ਐਸਐਸਪੀ, ਆਈਜੀ, ਡੀਆਈਜੀ, ਹਰ ਇੱਕ ਬੰਦੇ ਅਫਸਰ ਦਾ ਨੇ ਨਾਲ ਹੈ।
ਹਾਂ, ਹਾਂ,
ਇਹਦੇ ਤੇ ਮੇਰੇ ਵੱਲੋਂ ਦੋ ਪਰਚੇ ਹੋਏ ਆ, ਡੈਫੀਨੇਸ਼ਨ ਤੇ ਦੋ ਪਰਚੇ ਅੱਜ ਮੈਂ ਕੋਰਟ 'ਚ ਆਇਆ।
ਹਾਂ, ਇਸ ਤੇ
ਇਹ ਲੇਡੀ ਦੇ ਬੰਦੇ ਲੈ ਕੇ ਮੇਰੇ ਗਲ ਪੈਣਾ ਜੀ।
ਅੱਛਾ,
ਠੀਕ ਹੈ ਜੀ। ਉਸ ਕੋਰਟ 'ਚ ਇਹਦਾ ਕੋਈ ਕੰਮ ਹੀ ਹੈ ਨਹੀਂ।
ਉਹ ਤਾਂ ਕਹਿੰਦੀ ਮੈਂ ਇਹਦੇ ਘਰ ਵਾਲੀ ਹਾਂ।
ਇਹਦਾ ਕੰਮ ਕੀ ਹੈ ਇਸ ਕੋਰਟ 'ਚ?
ਹਾਂ,
ਠੀਕ ਹੈ ਜੀ। ਡੈਫੀਨੇਸ਼ਨ ਦਾ ਮੈਂ ਪਰਚੇ ਇੱਕ ਇੱਥੇ ਕਰਨ ਆਇਆ ਸੀਗਾ। ਇਹ ਲੇਡੀ ਪਈ ਐਸਐਸਪੀ ਮੈਡਮ ਇਹਦੇ ਜ਼ਿੰਮੇਵਾਰ ਹੋਣਗੇ, ਜਦ ਕਿ ਇਹਦੇ ਖਿਲਾਫ ਦਰਖਾਸਤਾਂ ਬਹੁਤ ਦੇ ਚੁੱਕੇ ਆ।
ਹਾਂ, ਹਾਂ,
ਆਈਜੀ, ਡੀਆਈਜੀ ਦਾ ਨਾਂ ਲੈ ਰਹੀ ਹੈ ਮੇਰੇ ਕੋਲ, ਕਹਿੰਦੀ ਇਹਨਾਂ ਦੇ ਬਲੂ ਫਿਲਮਾਂ ਨੇ।
ਹਾਂ,
ਸ਼ਰੇਆਮ ਇਹ ਲੇਡੀਜ਼ ਨਾਂ ਲੈ ਰਹੀ ਹੈ, ਇਹਦੇ ਤੇ ਐਸਐਸਪੀ ਮੈਡਮ ਕੋਈ ਕਾਰਵਾਈ ਨਹੀਂ ਕਰ ਰਹੀ। ਕੱਲ ਨੂੰ ਸਾਡੀ ਫੈਮਿਲੀ ਜਾਂ ਕਿਸੇ ਨੂੰ ਕੁਝ ਹੁੰਦਾ, ਉਹਦੇ ਜ਼ਿੰਮੇਵਾਰ ਗੁਰਮੀਤ ਕੌਰ ਹੋਊਗੀ।
ਇਹ ਤੇਰੀ
ਨਹੀਂ, ਪਰ ਇਹ ਤੇਰੇ ਤੇ ਇਲਜ਼ਾਮ
ਇਹ ਸਰਸੇ
ਇੱਕ ਇੱਕ ਇਹ ਤੇਰੀ ਪਤਨੀ ਆ।
ਲਾ ਰਹੀ ਹੈ।
ਇਹ ਸਰਸੇ ਦੀ ਰਹਿਣ ਵਾਲੀ ਹੈ। ਇਹਦੇ ਚਾਰ ਮੈਰਿਜ ਹੋਏ ਆ, ਤਿੰਨ ਸੌ ਛਿਹੱਤਰ ਦੇ ਪੱਚੀ ਮੁਕੱਦਮੇ ਆ। ਲੋਕਾਂ ਨੂੰ ਬਲੈਕਮੇਲ ਕਰਦੇ ਆ, ਉਸ ਤੋਂ ਬਾਅਦ ਪੈਸੇ ਦੀ ਡਿਮਾਂਡ ਕਰਦੇ ਆ। ਅੱਠ ਲੱਖ ਰੁਪਈਆ ਪਹਿਲਾਂ ਲੈ ਚੁੱਕੀ ਹੈ ਸਰਸੇ। ਇਹਨਾਂ ਨੇ ਹੁਣ ਮੇਰੇ ਤੇ ਝੂਠਾ ਤਿੰਨ ਸੌ ਛਿਹੱਤਰ ਦਾ ਮੁਕੱਦਮਾ ਕਰਿਆ ਸੀ ਵੀਰ ਜੀ।
ਉਹ ਕਹਿੰਦੀ ਵੀ
ਐਸਐਚਓ ਉੱਥੇ ਸੰਦੀਪ ਸਿੰਘ, ਉਹਨੂੰ ਵਿਦ ਪ੍ਰੂਫ ਦੇ ਕੇ ਆਇਆ ਇਸ ਲੇਡੀਜ਼ ਦੇ, ਜਦ ਕਿ ਉਹਨੇ ਇਹਦੇ ਪਰਚੇ ਚੈੱਕ ਕੀਤੇ, ਪੱਚੀ ਮੁਕੱਦਮੇ ਨਿਕਲੇ ਆ ਜੀ।
ਇਹਦੇ ਤੇ
ਜਿਹੜੇ ਤਿੰਨ ਸੌ ਛਿਹੱਤਰ ਦੇ ਲੋਕਾਂ ਤੋਂ ਵੀਹ ਲੱਖ ਲੈ, ਤੀਹ ਲੱਖ ਲੈ। ਸਰਸੇ ਕੋਰਟ 'ਚ ਜਾ ਕੇ ਦੇਖੋ, ਪੰਦਰਾਂ ਬੰਦਿਆਂ ਤੇ ਤਿੰਨ ਸੌ ਛਿਹੱਤਰ ਦਾ ਇਹਦੇ ਤੇ ਇਹਦੇ ਮਾਤਾ ਵੱਲੋਂ।
ਉਹ ਤੁਹਾਡੇ ਤੇ ਆਰੋਪ ਲਾ- ਉਹ ਤੇਰੇ ਤੇ ਆਰੋਪ ਲਾ ਰਹੀ ਹੈ ਜੇ ਚਿੱਟੇ
ਤੇਰੇ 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 ਕੁੜੀ ਨਾਲ ਕੀ ਸੰਬੰਧ ਨੇ ਅਮਨਦੀਪ ਨਾਲ?
ਮੇਰੇ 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 ਦੇਖੋ, ਸਾਡੀ ਮੇਰੀ ਮੇਰੀ ਸੁਣੋ ਗੱਲ, ਸਾਡੀ ਓਨਲੀ ਜਿਵੇਂ ਜਾਣ ਪਛਾਣ ਹੈ, ਲੈਣ ਦੇਣ ਹੈ, ਠੀਕ ਹੈ ਜੀ।
ਤੇਰੇ ਤੁਹਾਡੇ ਅਮਨਦੀਪ ਨਾਲ ਕੀ ਲਿੰਕ? ਹਾਂ ਹਾਂ।
ਕੋਈ ਮੰਨ ਲਓ ਕਾਰਾਂ ਦੇ ਵਿੱਚ ਜਾਂ ਕੋਈ ਪਲਾਟ ਉਹਦੇ ਵਿੱਚ, ਠੀਕ ਹੈ ਜੀ। ਸਾਡਾ ਹੋਰ ਕੋਈ ਵਿੱਚ ਲੈਣ ਦੇਣ ਨਹੀਂ। ਇਹ ਲੇਡੀਜ਼ ਨੇ ਉਹਨੂੰ ਵੀ ਹਰਾਸਮੈਂਟ ਕੀਤਾ ਔਰ ਮੈਨੂੰ ਵੀ। ਕੋਈ ਵੀ ਬੰਦਾ ਸਟਰੀਟ ਲੈਡਰ ਲੈਂਦਾ, ਉਹਦੇ 'ਚ ਉਹਦਾ ਡੋਪ ਟੈਸਟ ਪੋਜ਼ਿਟਿਵ ਹੀ ਆਊਗਾ ਵੀਰ ਜੀ।
ਹਾਂ,
ਠੀਕ ਹੈ। ਤੁਸੀਂ ਮੇਰੇ ਤੇ ਕੋਈ ਵੀ ਐਨਡੀਪੀਐਸ ਦਾ ਪਰਚਾ ਜਾਂ ਉਹਦੇ 'ਚ ਕੋਈ ਵੀ ਇੱਕ ਵੀ ਚੀਜ਼ ਬਰਾਮਦਗੀ ਵਿਖਾ ਦਿਓ, ਤੁਸੀਂ ਜਿੱਥੇ ਕਹੋਗੇ ਮੈਂ ਉੱਥੇ ਨੀਵੀਂ ਧੌਣ ਬਹਿ ਜਾਊਂਗਾ।
ਤੁਹਾਡੇ ਤੇ ਪਰਚੇ ਕਿੰਨੇ ਹੈਗੇ ਆ? ਕਹਿੰਦੇ ਨਜਾਇਜ਼ ਨਜਾਇਜ਼ ਅਸਲੇ ਦੇ ਵੀ ਰੱਖੇ ਤੁਸੀਂ।
ਇਸ ਲਈ ਮੇਰੇ ਤੇ ਕੋਈ ਐਨਡੀਪੀਐਸ ਦਾ ਪਰਚਾ ਵੀਰ ਜੀ, ਫਿਰ ਪਰਚਾ ਤਾਂ ਦਰਜ ਹੁੰਦਾ, ਪੱਚੀ ਚੁਰੰਜਾ ਉਨਾਹਠ ਪਰਚਾ ਦਰਜ ਹੁੰਦਾ।
ਅੱਛਾ।
ਲਿਆਓ ਕਾਪੀ।
ਇਹ ਸਾਰੇ ਦੋਸ਼ ਝੂਠੇ ਲਾ ਰਹੀ ਹੈ।
ਮੇਰੇ ਕੋਲ ਤੁਹਾਨੂੰ ਮੇਰੇ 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 ਕੋਲ ਤੁਹਾਨੂੰ ਇਹਦੇ ਪ੍ਰੂਫ ਚਾਹੀਦੇ ਆ ਪੱਚੀ ਬੰਦਿਆਂ ਦੇ, ਮੈਂ ਤੁਹਾਨੂੰ ਰਿਟਨ 'ਚ ਪ੍ਰੂਫ ਦਿੰਨਾ।
ਮਤਲਬ ਦੋਸ਼ ਗਲਤ ਲਾ ਰਹੀ ਹੈ।
ਮੈਂ ਮੈਡਮ ਐਸਐਸਪੀ ਮੈਡਮ ਨੂੰ ਵੀ ਇਹਦਾ ਸਾਰਾ ਰਿਕਾਰਡ ਦਿੱਤਾ। ਇਸ ਟਾਈਮ ਅਮਨਦੀਪ ਕੌਰ ਦੇ ਬਿਲਕੁਲ ਅਗੇਂਸਟ ਉਹਦੇ ਪਰਿਵਾਰ ਨੂੰ ਵੀ ਪਰੇਸ਼ਾਨ ਕੀਤਾ, ਘਰੇ ਜਾ ਕੇ ਵੀਹ ਲੱਖ ਦੀ ਡਿਮਾਂਡ ਕਰਕੇ ਆਈ ਹੈ ਇਹ ਲੇਡੀਜ਼।
ਇਹ
ਜਦੋਂ ਪੈਸੇ ਨਹੀਂ ਦਿੱਤੇ ਗਏ, ਫਿਰ ਅਮਨਦੀਪ ਦਾ ਪਿੱਛਾ ਕੀਤਾ, ਉਹਨੇ ਰਿਟਨ 'ਚ ਬਹੁਤ ਦਰਖਾਸਤਾਂ ਲਾਈਆਂ। ਜਿਹੜਾ ਅੱਜ ਗੱਡੀ 'ਚ ਪਰਸੋਂ ਚਿੱਟਾ ਮਿਲਿਆ, ਤੁਹਾਨੂੰ ਮੈਂ ਰਿਕੁਐਸਟ ਕਰੀ ਸੀ, ਉਹ ਇਹਦੀ ਦੇਣ ਹੈ। ਇਸ ਲੇਡੀਜ਼ ਨੇ ਸਾਡਾ ਪਿੱਛਾ ਨਹੀਂ ਛੱਡਿਆ। ਇਸ ਦੇ ਬਿਨਾਂ ਤਲਾਕ ਬਿਨਾਂ ਤਲਾਕ ਤੋਂ ਤਿੰਨ ਮੈਰਿਜ।
ਤੁਸੀਂ ਨਾਲ ਸੀ? ਤੁਸੀਂ ਨਾਲ ਸੀ?
ਮੈਂ ਨਾਲ ਨਹੀਂ ਸੀ, ਮੈਂ ਇੱਥੇ ਹੈ ਹੀ ਨਹੀਂ ਸੀ ਵੀਰ ਜੀ।
ਤੁਸੀਂ ਨਾਲ ਸੀ ਉਸ
ਮੈਂ ਮੈਂ ਐਸਐਚਓ ਸਾਹਿਬ ਸਿਰਸਾ ਸੀਗਾ, ਮੇਰਾ ਰਿਕਾਰਡ ਚੈੱਕ ਕਰਿਆ ਜਾਵੇ ਪੰਦਰਾਂ ਦਿਨਾਂ ਦਾ, ਮੈਂ ਸਿਰਸੇ ਸੀਗਾ।
ਉਹ ਚਿੱਟਾ ਗਲਤ ਫੜਿਆ ਪੁਲਿਸ ਨੇ, ਕੀ ਆ?
ਇਹਦੀਆਂ ਜਿਹੜੇ ਤਿੰਨ ਸੌ ਛਿਹੱਤਰ ਦੀਆਂ ਝੂਠੀਆਂ ਦਰਖਾਸਤਾਂ, ਉਹਦੇ ਉੱਥੇ ਪ੍ਰੂਫ ਦੇ ਕੇ ਆਇਆ। ਕੋਰਟ ਦਾ ਸਹਾਰਾ ਲੈ ਕੇ ਚੱਲ ਰਿਹਾ ਵੀਰ ਜੀ, ਮੈਂ ਕੋਈ ਗੁੰਡੇ ਬਦਮਾਸ਼ ਲੈ ਕੇ, ਬੰਦੂਕਾਂ ਲੈ ਕੇ ਨਹੀਂ ਤੁਰਿਆ ਫਿਰਦਾ, ਜਿੰਦੇ 'ਚ ਇਹ ਬਿਲਕੁਲ ਪ੍ਰਸ਼ਾਸਨ ਸੁੱਤਾ ਪਿਆ। ਐਸਐਸਪੀ ਗਾਂਧੀ ਦੇ ਮੈਂ ਪੇਸ਼ ਹੋ ਗਿਆ, ਉਹ ਚਲੋ ਚੱਲ ਗਏ। ਉਹ ਐਸਪੀ ਨਰਿੰਦਰ ਸਰ ਦੇ ਮੈਂ ਪੇਸ਼ ਹੋ ਗਿਆ, ਉਹਨਾਂ ਨੇ ਵੀ ਮੈਨੂੰ ਧੱਕੇ ਮਾਰ ਕੇ ਮੇਰੇ ਮੈਨੂੰ ਅੰਡਰ ਪ੍ਰੈਸ਼ਰ ਕਰਕੇ ਉੱਥੇ ਬਿਠਾਈ ਰੱਖਿਆ। ਕੇਸ ਪ੍ਰਸ਼ਾਸਨ ਦੀ ਹੈਲਪ ਲਵਾਂ, ਐਸਐਸਪੀ ਮੈਡਮ ਦੇ ਮੈਂ ਪੰਜ ਦਫਾ ਪੇਸ਼ ਹੋ ਚੁੱਕਿਆ ਜੀ, ਕੋਈ ਐਕਸ਼ਨ ਨਹੀਂ। ਮੈਂ ਇੰਨਾ ਦੁਖੀ ਹੋ ਚੁੱਕਿਆ, ਅੱਜ ਤਿੰਨ ਸਾਲਾਂ 'ਚ ਪਹਿਲੀ ਵਾਰ ਮੀਡੀਆ ਦੇ ਸਾਹਮਣੇ ਆਇਆ। ਅੱਜ ਮੈਂ ਕਰੂੰਗਾ ਸੁਸਾਈਡ, ਬਿਲਕੁਲ ਸੁਸਾਈਡ ਕਰੂੰਗਾ, ਆਨਲਾਈਨ ਸੁਸਾਈਡ ਕਰੂੰਗਾ। ਇਹਦੇ ਜ਼ਿੰਮੇਵਾਰ ਪ੍ਰਸ਼ਾਸਨ ਔਰ ਇਹ ਲੇਡੀਜ਼ ਹੋਏਗੀ, ਜੋ ਕਿ ਪ੍ਰਸ਼ਾਸਨ ਬਿਲਕੁਲ ਵੀ ਇਸ ਲੇਡੀਜ਼ ਦੇ ਅਗੇਂਸਟ ਕੋਈ ਵੀ ਕਾਰਵਾਈ ਨਹੀਂ ਕਰ ਰਿਹਾ।
ਹੁਣ ਤੁਸੀਂ ਰਹਿੰਦੇ ਕਿੱਥੇ ਹੋ ਬਾਈ ਬਾਈ ਜੀ ਤੁਸੀਂ?
ਚੋਰੀ ਦਾ ਵੀਰ ਜੀ, ਮੈਂ ਦਰ ਦਰ ਭਟਕ ਰਿਹਾ, ਸਮਝ ਗਏ? ਮੈਂ ਹੁਣ ਇਹਨਾਂ ਨੂੰ ਕੀ ਦੱਸਾਂ ਮੈਂ ਕਿੱਥੇ ਰਹਿਣਾ। ਜਿੱਥੇ ਮੈਂ ਜਾਣਾ, ਜਿੱਥੇ ਰਹਿਣਾ, ਉੱਥੇ ਰਾਤ ਨੂੰ ਮੈਨੂੰ ਥ੍ਰੈਟ ਦਵਾਇਆ ਜਾਂਦਾ, ਜਿਹਦੀ ਕੰਪਲੇਂਟ ਮੈਂ ਐਸਐਸਪੀ ਮੈਡਮ ਨੂੰ ਪਹਿਲਾਂ ਵੀ ਦੇ ਚੁੱਕਿਆ। ਬੰਦੇ ਟਰੇਸ ਕਰੇ, ਬੰਦੇ ਪਟਿਆਲੇ ਦੇ ਨਿਕਲੇ।
ਠੀਕ ਹੈ।